ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਠਾਕ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਣਗੇ। ਤੇ
ਸਾਨੂੰ ਨਾ ਇੱਕ ਭੈਣ ਨੇ ਵਿਚਾਰੀ ਨੇ ਕਮੈਂਟ ਕੀਤਾ ਸੀ ਕਿ ਮੇਰੇ ਬੱਚਾ ਨਹੀਂ ਹੈਗਾ ਤੇ ਤੁਸੀਂ ਮਹਾਰਾਜ ਅਗਾੜੀ ਅਰਦਾਸ ਕਰਿਓ ਵੀ ਮਹਾਰਾਜ ਮੈਨੂੰ ਬੱਚਾ ਦੇ ਦੇ।
6 ਸਾਲ ਹੋ ਗਏ ਕਹਿੰਦੇ ਕਿ ਮੇਰੀ ਮੈਰਿਜ ਹੋਈ ਨੂੰ ਤੇ ਮੇਰੇ ਬੱਚਾ ਨਹੀਂ ਕੋਈ ਹੈਗਾ। ਅਸੀਂ ਉਹ ਗੁਰੂ ਮਹਾਰਾਜ ਅੱਗੇ, ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ ਵੀ ਮਹਾਰਾਜ ਨਾ ਉਹ ਭੈਣ ਦੀ ਝੋਲੀ ਛੇਤੀ ਭਰਨ। ਤੇ ਭੈਣ ਜੀ, ਤੁਸੀਂ ਸਾਨੂੰ ਫੇਰ ਕਮੈਂਟ ਕਰਿਓ ਜਦੋਂ ਤੁਹਾਡੇ ਘਰ ਖੁਸ਼ੀ ਆਊਗੀ। ਤੇ ਅਸੀਂ ਸੋਚਦੇ ਹਾਂ, ਚਲੋ ਮੈਂ ਵੀ ਇੱਕ ਮਾਂ ਵਾਂ, ਮੈਨੂੰ ਪਤਾ ਵਾ ਜਿੰਨਾ ਚਿਰ ਬੱਚਾ, ਬੇਟੀ ਹੋਵੇ, ਬੇਟਾ ਹੋਵੇ, ਖੁਸ਼ੀ ਬਰਾਬਰ ਹੀ ਹੁੰਦੀ ਆ, ਕਿਉਂਕਿ ਅੱਜ ਕੱਲ੍ਹ ਧੀਆਂ ਪੁੱਤਾਂ ਵਿੱਚ ਕੋਈ ਫਰਕ ਨਹੀਂ ਗਾ ਹੈਗਾ। ਤੇ ਜਿੰਨਾ ਚਿਰ ਬੱਚਾ ਨਾ ਹੋਵੇ, ਜ਼ਿੰਦਗੀ ਜਿਹੜੀ ਆ ਨਾ ਅਧੂਰੀ ਜਿਹੀ ਲੱਗਦੀ ਆ।
ਬੱਚੇ ਨਾਲ ਇਹ ਹੈ ਰਮਨ, ਜਨਾਨੀ ਦਾ ਨਾ ਥੋੜਾ ਜਿਹਾ ਆਰ ਹੋ ਜਾਂਦਾ ਵਾ, ਸਵੇਰੇ ਨਵਾਉਣਾ ਧਵਾਉਣਾ, ਸਕੂਲ ਭੇਜਣਾ ਜਾਂ ਕਿੱਦਾਂ ਕਰਨਾ।
ਆਰ ਹੋ ਜਾਂਦਾ ਵਾ। ਬੱਚੇ ਨੂੰ ਤਿਆਰ ਕਰਕੇ ਸਕੂਲ ਭੇਜਣਾ ਤੇ ਛੁੱਟੀ ਟਾਈਮ ਉਡੀਕਦੇ ਹੋਈਦਾ ਵਾ ਵੀ ਬੱਚੇ ਨੇ ਆਉਣਾ ਵਾ ਸਕੂਲੋਂ, ਉਹਨੂੰ ਆਹ ਖਾਣ ਨੂੰ ਦੇਣਾ ਵਾ, ਰੋਟੀ ਦੇਣੀ ਆ, ਉਹਦੇ ਵਾਸਤੇ ਨਿੰਬੂ ਪਾਣੀ ਬਣਾਉਣਾ ਵਾ ਜਾਂ ਸੌ ਪਿਆਰ ਹੁੰਦੇ ਆ। ਤੇ ਮੈਂ ਇਹ ਦੁੱਖ ਭੈਣ ਦਾ ਸਮਝ ਸਕਦੀ ਆ ਵੀ ਅੰਦਰੋਂ ਬਹੁਤ ਭੈਣ ਟੁੱਟੀ ਹੋਊਗੀ, ਪਰ ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਉਹ ਗੁਰੂ ਮਹਾਰਾਜ ਤੇ ਯਕੀਨ ਰੱਖੋ, ਮਹਾਰਾਜ ਜ਼ਰੂਰ ਸੁਣਨਗੇ। ਇਹ ਆ ਕਿ ਮਹਾਰਾਜ ਕੀ ਆਂਦੇ ਹੁੰਦੇ ਆ ਵੀ ਮਹਾਰਾਜ ਦੇ ਘਰ ਦੇਰ ਵਾ, ਅੰਧੇਰ ਨਹੀਂ ਆ।
ਦੇਰ ਅੰਧੇਰ ਨਹੀਂ ਆ। ਹਾਂ, ਬਿਲਕੁਲ ਸਹੀ ਗੱਲ ਆ।
ਤੇ ਪਰ ਇਹ ਆ ਕਿ ਜਿਹੜੇ ਵੀ ਭੈਣ ਭਰਾ ਸਾਡੇ ਨਾਲ ਜੁੜੇ ਆ, ਸਾਰੇ ਤੁਹਾਡੇ ਵਾਸਤੇ ਅਰਦਾਸ ਕਰਨਗੇ ਤੇ ਛੇਤੀ ਤੋਂ ਛੇਤੀ ਮਹਾਰਾਜ ਤੁਹਾਡੀ ਝੋਲੀ ਭਰੂਗਾ, ਕਿਉਂਕਿ ਇਹ ਜਿਹੜਾ ਧੀਆਂ ਪੁੱਤਾਂ ਦਾ ਦੁੱਖ ਹੁੰਦਾ ਨਾ, ਇਹ ਇੱਕ ਮਾਂ ਹੀ ਜਾਣ ਸਕਦੀ ਹੈ। ਚਲੋ ਪਿਓਾਂ ਨੂੰ ਵੀ ਦੁੱਖ ਹੁੰਦਾ, ਪਰ ਸਭ ਤੋਂ ਜ਼ਿਆਦਾ ਦੁੱਖ ਮਾਂ ਨੂੰ ਹੁੰਦਾ ਵਾ, ਕਿਉਂਕਿ ਮੈਂ ਸਮਝਦੀ ਆ ਕਿ ਲੋਕੀ ਵੀ ਜਿਹੜੇ ਆ ਤਾਨੇ ਮਿਹਣੇ ਮਾਰਦੇ ਆ, ਹਾਏ ਇਹਦੇ ਵਿਆਹ ਨੂੰ ਇੰਨਾ ਚਿਰ ਹੋ ਗਿਆ, ਹਾਏ ਇਹਦੇ ਵਿਆਹ ਨੂੰ ਇੰਨਾ ਚਿਰ ਹੋ ਗਿਆ, ਇਹਦੇ ਬੱਚਾ ਨਹੀਂ ਹੈਗਾ। ਪਰ ਇਹ ਜਿਹੜੀ ਗੱਲ ਵਾ ਨਾ, ਆਪਣੇ ਵੱਸ ਦੀ ਗੱਲ ਨਹੀਂ ਗੀ ਹੈਗੀ। ਇਹ ਤੇ ਜਦੋਂ ਮਹਾਰਾਜ ਨੇ ਦੇਣਾ ਵਾ, ਉਦੋਂ ਹੀ ਹੋਣਾ ਵਾ।
ਇਹ ਤੇ ਹੁਣ ਮਹਾਰਾਜ ਨੇ ਕਿਰਪਾ ਕਰਨੀ ਆ, ਉਦੋਂ ਹੀ ਹੋਣਾ ਵਾ।
ਤੇ ਪਰ ਅਸੀਂ ਨਾ ਦੋਵੇਂ ਜੀ ਹੱਥ ਜੋੜ ਕੇ ਅਰਦਾਸ ਸਵੇਰੇ ਕੀਤੀ ਵੀ ਮਹਾਰਾਜ ਉਹ ਭੈਣ ਨੂੰ ਨਾ ਛੇਤੀ ਤੋਂ ਛੇਤੀ ਬੇਟੀ ਜਾਂ ਬੇਟੇ ਦੀ ਦਾਤ ਬਖਸ਼ੋ, ਝੋਲੀਆਂ ਭਰੋ ਤੇ ਭੈਣ ਸਾਨੂੰ ਕਮੈਂਟ ਰਾਹੀਂ ਦੱਸੇ ਵੀ ਭੈਣ ਜੀ ਮੇਰੇ ਘਰ ਖੁਸ਼ੀ ਆਈ ਆ। ਠੀਕ ਆ ਨਾ? ਤੇ ਬਾਕੀ ਇਹ ਆ ਵੀ ਚਲੋ ਸਾਰੇ ਭੈਣ ਭਰਾਵਾਂ ਦੀਆਂ ਦੁਆਵਾਂ ਵੀ ਤੁਹਾਡੇ ਨਾਲ ਵਾ ਤੇ ਲੱਗਦੀਆਂ ਵੀ ਆ। ਪਤਾ ਨਹੀਂ ਹੁੰਦਾ ਵੀ ਜਿਹੜੇ ਸਾਰੇ ਭੈਣ ਭਰਾ ਅਰਦਾਸਾਂ ਕਰਦੇ ਆ, ਉਹਨਾਂ ਵਿੱਚੋਂ ਕਿਹੜਾ ਜੀ ਕਰਮਾਂ ਵਾਲਾ ਹੁੰਦਾ ਵਾ ਜਿਹਦੀ ਅਰਦਾਸ ਲੱਗ ਹਨਾ?
ਵੀ ਕਿਹਦੀ ਅਰਦਾਸ, ਹਾਂ, ਅਰਦਾਸ ਲੱਗ ਜਾਣੀ, ਬਿਲਕੁਲ ਸਹੀ ਗੱਲ ਆ।
ਹੁਣ ਸਾਡੇ ਘਰ ਕੋਈ ਵੀ ਆਉਂਦਾ ਵਾ, ਜਿੱਦਾਂ ਮੰਨ ਲਓ ਵੀ ਅਸੀਂ ਵੀਡੀਓ ਹੀ ਬਣਾਉਂਦੇ ਆ, ਤੇ ਜਿਹੜੇ ਭੈਣ ਆਉਂਦੇ ਆ ਸਾਡੇ ਦੇ ਨਾਲ ਭੈਣ ਭਰਾ ਵੀਡੀਓ ਬਣਾਉਂਦੇ, ਉਹਨਾਂ ਵਿੱਚੋਂ ਕੀ ਪਤਾ ਕਿਹੜਾ ਜੀ ਕਰਮਾਂ ਵਾਲਾ ਵਾ ਜਿਹਦੇ ਸਾਡੇ ਵੀ ਘਰ ਪੈਰ ਪੈਂਦੇ, ਹਨਾ? ਸਹੀ ਗੱਲ ਆ ਨਾ?
ਬਿਲਕੁਲ ਜੀ, ਬਿਲਕੁਲ।
ਤੇ ਇਹ ਆ ਕਿ ਭੈਣ ਜੀ ਕੋਈ ਗੱਲ ਨਹੀਂ, ਘਬਰਾਉਣਾ ਨਹੀਂ, ਡਰਨਾ ਨਹੀਂ, ਉਹ ਮਹਾਰਾਜ ਤੇ ਭਰੋਸਾ ਰੱਖੋ, ਮਹਾਰਾਜ ਜ਼ਰੂਰ ਤੁਹਾਡੀ ਸੁਣਨਗੇ।
ਸਵੇਰੇ ਉੱਠ ਕੇ ਪਾਠ ਕਰਿਆ ਕਰੋ, ਮਹਾਰਾਜ ਦਾ ਨਾਮ ਲਿਆ ਕਰੋ, ਕੋਈ ਨਹੀਂ ਸੁਣੂਗਾ ਮਹਾਰਾਜ, ਏਡੀ ਗੱਲ ਕੋਈ ਨਹੀਂ ਆ।
ਕੀ ਆਂਦੇ ਹੁੰਦੇ, 12 ਸਾਲ ਬਾਅਦ ਤੇ ਰੂੜੀ ਦੀ ਵੀ ਸੁਣੀ ਜਾਂਦੀ ਆ।
ਹਾਂ।
ਤੇ ਕੋ ਮਹਾਰਾਜ ਦਿੰਦੇ ਜ਼ਰੂਰ ਵਾ, ਕਿਸੇ ਨੂੰ ਗੇਤਾ ਤੇ ਕਿਸੇ ਨੂੰ ਪਛੇਤਾ। ਤੇ ਪਰ ਭੈਣ ਜੀ ਇੱਕ ਗੱਲ ਯਾਦ ਰੱਖਿਓ, ਇਹ ਨਾ ਹੋਏ ਮੁੜ ਕੇ ਸਾਨੂੰ ਭੁੱਲ ਜਿਓ।
ਆਹ, ਮੁੜ ਕੇ ਕਮੈਂਟ ਕਰਨੋਂ ਵੀ ਹਟ ਜਾਓ।
ਕਮੈਂਟ ਕਰਨੋਂ ਵੀ ਸਾਨੂੰ ਦੱਸਣਾ ਜ਼ਰੂਰ, ਤੁਸੀਂ ਖੁਸ਼ੀ ਸਾਂਝੀ ਕਰਨੀ ਆ ਸਾਡੇ ਨਾਲ, ਤੇ ਅਸੀਂ ਆਪਣੇ ਭੈਣ ਭਰਾਵਾਂ ਨਾਲ ਕਰਾਂਗੇ ਵੀ ਅਸੀਂ ਉਹ ਭੈਣ ਵਾਸਤੇ ਅਰਦਾਸਾਂ ਸਾਰੇ ਭੈਣ ਭਰਾਵਾਂ ਨੇ ਕੀਤੀਆਂ ਸੀ।
ਬਿਲਕੁਲ ਸਹੀ ਗੱਲ ਆ।
ਠੀਕ ਆ ਨਾ? ਤੇ ਮੈਨੂੰ ਸੁਣ ਕੇ ਨਾ ਜਦੋਂ ਕਮੈਂਟ ਪੜ੍ਹਿਆ, ਮੈਨੂੰ ਵੀ ਬੜਾ ਦੁੱਖ ਜਿਹਾ ਵੈਸੇ ਹੋਇਆ ਵੀ ਸਹੀ ਗੱਲ ਵਾ, 6 ਸਾਲ ਵੀ ਬੜੇ ਹੁੰਦੇ ਆ, ਉਡੀਕਦਿਆਂ ਲੰਘ ਜਾਂਦੇ ਆ।
ਭਗਤੀ ਕਰਨ ਵਾਲੀ ਗੱਲ ਵਾ।
ਤੇ ਕਈ ਵਾਰਾਂ ਤਾਂ ਘਰਾਂ ਦੇ ਵਿੱਚ ਵੀ ਇਹੋ ਜਿਹਾ ਮਾਹੌਲ ਬਣ ਜਾਂਦਾ ਵਾ, ਸੱਸਾਂ ਦਰਾਣੀਆਂ ਜਠਾਣੀਆਂ ਵੀ ਤਾਨੇ ਮਿਹਣੇ ਮਾਰਨ ਲੱਗ ਪੈਂਦੀਆਂ ਵਾ, ਇਹਦੇ ਬੱਚਾ ਨਹੀਂ ਹੋਇਆ, ਦੂਜੇ ਵਿਆਹ ਤੱਕ ਨੌਬਤ ਚਲ ਜਾਂਦੀ। ਪਰ ਨਹੀਂ ਨਹੀਂ, ਏਦਾਂ ਦੀ ਗੱਲ ਕੋਈ ਨੀ ਗੀ, ਮਹਾਰਾਜ ਸਭ ਦੀ ਸੁਣਦੇ ਆ ਤੇ ਦਿੰਦੇ ਵੀ ਆ। ਤੇ ਮੈਂ ਇਹੋ ਗੱਲ ਕਹਿੰਨੀ ਆ ਵੀ ਸੱਸਾਂ ਮਾਵਾਂ ਨੂੰ ਵੀ, ਦਰਾਣੀਆਂ ਜਠਾਣੀਆਂ ਨੂੰ ਵੀ, ਵੀ ਉਹ ਵੀ ਇੱਕ ਔਰਤਾਂ ਹੁੰਦੀਆਂ ਵਾ, ਇਹ ਆਪਣੇ ਹੱਥ ਵਾਸਤੇ ਕੁਝ ਨਹੀਂ ਹੁੰਦਾ।
ਤਾਨੇ ਮਿਹਣੇ ਨਾ ਮਾਰਿਆ ਕਰੋ।
ਤਾਨੇ ਮਿਹਣੇ ਇੱਕ ਦੂਜੇ ਨੂੰ ਨਾ ਮਾਰਿਆ ਕਰੋ ਵੀ ਜਾਂ ਤੂੰ ਏਦਾਂ ਹੀ ਰਹਿਣਾ ਵਾ, ਤੂੰ ਏਦਾਂ, ਏਦਾਂ ਦੀ ਗੱਲ ਨੀ ਗੀ ਹੈਗੀ, ਕਿਉਂਕਿ ਕੋਈ ਵੀ ਔਰਤ ਨਹੀਂ ਚਾਹੁੰਦੀ ਕਿ ਮੈਂ ਆਪਣੇ ਧੀ ਪੁੱਤ ਤੋਂ ਬਿਨਾਂ ਰਵਾਂ, ਮੇਰੀ ਝੋਲੀ ਨਾ ਭਰੀ ਹੋਵੇ। ਸਾਰੇ ਇਹੋ ਕਹਿੰਦੇ ਵੀ ਸਾਡੇ ਬੱਚੇ ਹੋਣ। ਹੁਣ ਸਾਡੇ ਬੱਚੇ ਆ, ਕਿੰਨਾ ਸਾਨੂੰ ਬੱਚਿਆਂ ਦੇ ਨਾਲ ਆਹਰ ਵਾ। ਚਲੋ ਅਸੀਂ YouTube ਤੇ ਕੰਮ ਕਰਦੇ ਆ, ਵੀਡੀਓ ਬਣਾਉਂਦੇ ਆ, ਬੱਚਿਆਂ ਦਾ ਸਾਥ ਵਾ, ਬੱਚੇ ਨਾਲ ਸਾਥ ਦੇਣ ਡਏ ਆ ਤੇ ਅਸੀਂ ਵੀ ਕੰਮ ਕਰਨ ਡਏ ਆ। ਅਸੀਂ ਤੇ ਐਕਟਿੰਗ ਹੀ ਕਰਦੇ ਆ, ਬਾਕੀ ਸਾਰਾ ਕੰਮ
ਉਹੀ ਕਰਦੇ ਆ। ਸਾਰਾ ਦਿਨ ਸਾਡੇ ਨਾਲ ਕੰਮ ਵੀ ਕਰਾਉਂਦੇ ਆ, ਸਾਰੇ ਕੰਮ ਕਰਦੇ ਆ, ਅਸੀਂ ਹਾਂ, ਬਿਲਕੁਲ।
ਸਾਰੇ ਕੰਮ ਕਰਦੇ ਆ। ਤੇ ਇਹ ਆ ਕਿ ਬੱਚਿਆਂ ਨਾਲ ਬਹੁਤ ਜ਼ਿਆਦਾ ਆਹਰ ਹੁੰਦਾ ਵਾ। ਤੇ ਬਾਕੀ ਕੋਈ ਗੱਲ ਨਹੀਂ, ਛੇਤੀ ਤੋਂ ਛੇਤੀ ਮਹਾਰਾਜ ਤੁਹਾਡੀ ਸੁਣੂ। ਤੇ ਮੈਂ ਭੈਣ ਭਰਾਵਾਂ ਅੱਗੇ ਵੀ ਅਰਦਾਸ ਕਰਦੀ ਆ ਵੀ ਜਿੰਨੇ ਭੈਣ ਭਰਾ ਸਾਡੇ ਨਾਲ ਜੁੜੇ ਆ, ਸਾਰੇ ਭੈਣ ਭਰਾ ਭੈਣ ਵਾਸਤੇ ਅਰਦਾਸ ਕਰਿਓ ਵੀ ਭੈਣ ਨੂੰ ਛੇਤੀ ਵੀ ਬੇਟੀ ਬੇਟੇ ਦੀ ਦਾਤ ਬਖਸ਼ੀ ਜਾਵੇ ਤੇ ਫੇਰ ਅਸੀਂ ਤੁਹਾਡੇ ਨਾਲ ਖੁਸ਼ੀ ਸਾਂਝੀ ਕਰੀਏ, ਹਨਾ?
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਇਹ ਆ ਵੀ ਦੁਨੀਆ ਤੇ ਏਦਾਂ ਚੱਲਦਾ ਰਹਿੰਦਾ ਵਾ, ਚਲੋ ਦੁਨੀਆ ਦੁਖੀ ਤੋਂ ਦੁਖੀ ਵੀ ਆ ਤੇ ਸੁਖੀ ਤੋਂ ਸੁਖੀ ਵੀ ਆ। ਪਰ ਇੱਕ ਗੱਲ ਮੈਂ ਕਹਿੰਨੀ ਆ ਕਿ ਜ਼ਿੰਦਗੀ ਦੇ ਵਿੱਚ ਜੇ ਕਹੀਏ ਨਾ ਆਪਾਂ ਨੂੰ ਸਾਰੀਆਂ ਵੀ ਖੁਸ਼ੀਆਂ ਮਿਲਣ ਸਾਰੀਆਂ, ਇੱਕ ਅੱਧੀ ਤਾਂ ਵਾਂਝੀ ਬੰਦਾ ਰਹਿੰਦਾ ਹੀ ਆ, ਹਨਾ?
ਰਹਿੰਦਾ ਹੈ, ਬਿਲਕੁਲ।
ਕੋਈ ਨਾ ਕੋਈ। ਤੇ ਪਰ ਕੋਈ ਗੱਲ ਨਹੀਂ, ਹੁੰਦੀਆਂ ਵੀ ਆਸਾਂ ਮੁਰਾਦਾਂ ਪੂਰੀਆਂ ਜੇ ਆਪਾਂ ਸੱਚੇ ਮਨ ਨਾਲ ਮਹਾਰਾਜ ਅੱਗੇ ਅਰਦਾਸ ਕਰੀਏ ਤੇ। ਤੇ ਬਾਕੀ ਇਹ ਆ ਕਿ ਤੁਹਾਨੂੰ ਦੱਸਿਆ ਮੇਰੀ ਵੀ ਬੇਟੀ ਵੱਡੀ ਆ ਤੇ ਬੇਟਾ ਮੇਰਾ ਛੋਟਾ ਵਾ। ਇਹਨਾਂ ਭੈਣ ਭਰਾਵਾਂ ਦਾ ਕੋਈ ਸਾਲ ਡੇਢ ਕੁ ਸਾਲ ਦਾ ਫਰਕ ਆ, ਸਾਲ ਕੁ ਦਾ ਇੰਨਾ ਕੁ ਫਰਕ ਵਾ ਇਹਨਾਂ ਦਾ ਦੋਵਾਂ ਦਾ ਜਣਿਆਂ ਦਾ। ਤੇ ਪਰ ਲੱਗਦੇ ਨਹੀਂ ਜੇ, ਬੇਟਾ ਵੱਡਾ ਲੱਗਦਾ ਵਾ ਤੇ ਬੇਟੀ ਛੋਟੀ ਲੱਗਦੀ ਮੇਰੀ।
ਲੜਦੇ ਬਹੁਤ ਜੇ। ਅਸੀਂ ਚੱਲ ਜਾਂਦੇ ਵੀਡੀਓ ਬਣਾਉਣ ਤੇ
ਮਗਰ ਫੋਨ ਜਾਂਦਾ ਵਾ ਫਿਰ, ਪਾਪਾ ਉਹਨੇ ਏਦਾਂ ਕਹਿਤਾ, ਪਾਪਾ ਉਹਨੇ ਏਦਾਂ ਕਹਿਤਾ। ਤੇ ਮੈਂ ਕਿਹਾ ਹੁਣ ਵੀਡੀਓ ਬਣਾ ਲੈਣ ਦਓਗੇ ਕਿ ਤੁਹਾਡੇ ਫੈਸਲੇ ਕਰਵਾਈਏ ਅਸੀਂ? ਚਲੋ ਇੰਨੇ ਦੇ ਨਾਲ ਰੌਣਕ ਲੱਗੀ ਰਹਿੰਦੀ ਆ। ਤੇ ਪਰ ਇਹ ਆ ਵੀ ਜਦੋਂ ਲੜਦੇ ਆ ਨਾ, ਗੁੱਸਾ ਵੀ ਚੜ੍ਹ ਜਾਂਦਾ ਵਾ। ਸਰਦਾਰ ਸਾਹਿਬ ਹੁਣਾਂ ਨੂੰ ਤਾਂ ਗੁੱਸਾ ਘੱਟ ਚੜ੍ਹਦਾ ਵਾ, ਪਰ ਮੈਨੂੰ ਗੁੱਸਾ ਇਹਨਾਂ ਤੇ ਚੜ੍ਹ ਜਾਂਦਾ। ਤੇ ਅਸੀਂ ਵੀਡੀਓ ਬਣਾ ਕੇ ਆਏ ਆ ਤੇ ਗਰਮੀ ਬੜੀ ਆ ਤੇ ਤੁਸੀਂ ਆਉਂਦੇ ਹੀ ਆਪਣਾ ਦੱਸਣ ਡੈ ਪਏ ਜੇ, ਇਹਨੇ ਮੈਨੂੰ ਏਦਾਂ ਕਿਹਾ, ਇਹਨੇ ਮੈਨੂੰ ਏਦਾਂ ਕਿਹਾ, ਕਿਤੇ ਪਾਣੀ ਧਾਣੀ ਤੁਹਾਨੂੰ ਪੁੱਛ ਲਓ।
ਇਹ ਨਹੀਂ ਵੀ ਨਿਆਣੇ ਆ, ਪਲੱਸ 2 ਚ ਪੜ੍ਹਦੇ ਦੋਵੇਂ ਭੈਣ ਭਰਾ, ਸਿਆਣੇ ਬਿਆਣੇ ਆ।
ਪਰ ਉਹੀ ਗੱਲ ਨਾ, ਜੇ ਉਮਰ ਨਿਆਣੀ ਆ, ਲੜਦੇ ਆ, ਕੱਲ ਨੂੰ ਵਿਆਹ ਹੋ ਗਏ ਜਾਂ ਬਾਹਰ ਅੰਦਰ ਚਲ ਗਏ, ਇਹਨਾਂ ਭੈਣ ਭਰਾਵਾਂ ਨੇ ਇੱਕ ਦੂਜੇ ਨੂੰ ਮਿਲਣ ਨੂੰ ਤਰਸਿਆ ਕਰਨਾ ਵੀ ਜਾਂ ਅਸੀਂ ਜਾਈਏ ਇੱਕ ਦੂਜੇ ਕੋਲ, ਜਾਂ ਕਦੋਂ ਉਹਨੇ ਆਉਣਾ ਵਾ, ਕਦੋਂ ਅਸੀਂ ਮਿਲਣਾ ਵਾ। ਇਹ ਉਮਰ ਏਦਾਂ ਦੀ ਹੁੰਦੀ ਆ। ਚਲੋ ਅਸੀਂ ਵੀ ਭੈਣ ਭਰਾ ਹਾਂ, ਅਸੀਂ ਵੀ ਲੜਦੇ ਰਹੇ ਆ।
ਪਰ ਅਸੀਂ ਨਹੀਂ ਨਾ ਇਹ ਗੱਲ ਕਹਿੰਦੇ ਵੀ ਅਸੀਂ ਲੜਦੇ।
ਲੜਦੇ ਰਹੇ ਹਾਂ। ਮੈਂ ਵੱਡੀ ਹਾਂ ਉਹਨਾਂ ਦੋਵਾਂ ਨਾਲੋਂ, ਉਹਨਾਂ ਨੂੰ ਕੁੱਟ ਵੀ ਲੈਂਦੀ ਹੁੰਦੀ ਹਾਂ। ਤੇ ਚਲੋ ਇਹ ਕੰਮ ਤੇ ਏਦਾਂ ਹੀ ਚੱਲਦੇ ਰਹਿੰਦੇ। ਮੈਨੂੰ ਨਾ ਉਹ ਭੈਣ ਦੇ ਪਿੰਡ ਦਾ ਨਹੀਂ ਪਤਾ ਤੇ ਫੋਨ ਨੰਬਰ ਨਹੀਂ ਪਤਾ। ਪਲੀਜ਼ ਭੈਣ ਜੀ, ਇੱਕ ਤੇ ਮੈਨੂੰ ਆਪਣਾ ਪਿੰਡ ਦੱਸਿਓ ਤੇ ਇੱਕ ਮੈਨੂੰ ਆਪਣਾ ਫੋਨ ਨੰਬਰ ਜ਼ਰੂਰ ਸੈਂਡ ਕਰਿਓ, ਮੈਂ ਤੁਹਾਡੇ ਨਾਲ ਗੱਲ ਕਰੂੰਗੀ। ਤੇ ਮੇਰਾ ਵੀ ਦਿਲ ਕਰਦਾ ਕਿ ਮੈਂ ਤੁਹਾਡੇ ਨਾਲ ਗੱਲ ਕਰਾਂ। ਤੇ ਪਿੰਡ ਦਾ ਵੀ ਜੇ ਸਾਡੇ ਲਾਗੇ ਛਾਗੇ ਦੀ
ਬਾਕੀ ਸੁਭਾਅ ਦਾ ਤੇ ਤਾਂ ਹੀ ਪਤਾ ਲੱਗੂਗਾ ਜੇ ਇੱਕ ਦੂਜੇ ਨਾਲ ਗੱਲਬਾਤ ਕਰਾਂਗੇ।
ਹਾਂ, ਬਾਕੀ ਇਹ ਆ ਕਿ ਜੇ ਸਾਡੇ ਲਾਗੇ ਛਾਗੇ ਦੇ ਹੋਣਗੇ ਤੇ ਅਸੀਂ ਮਿਲਾਂਗੇ ਵੀ ਜ਼ਰੂਰ ਉਹਨਾਂ ਨੂੰ।
ਹਾਂ।
ਕਿਉਂਕਿ 10, 15, 20 ਕਿਲੋਮੀਟਰ ਦੇ ਏੜ ਗੇੜ ਹੋਣ ਤੇ ਕੋਈ ਚੱਕਰ ਨਹੀਂ ਗਾ, ਇੱਕ ਦੂਜੇ ਭੈਣ ਭਰਾ ਨੂੰ ਮਿਲ ਹੀ ਲਈਦਾ। ਜ਼ਿਆਦਾ ਹੋਣ ਤੇ ਫਿਰ ਜਾਣ ਆਉਣ ਦੀ ਇੰਨੀ ਗਰਮੀ ਦੇ ਵਿੱਚ ਦਿੱਕਤ ਹੁੰਦੀ ਆ। ਤੇ ਬਾਕੀ ਹੋਰ ਕੁਝ ਕਹਿਣਾ ਚਾਹੋਗੇ? ਅਸੀਂ ਤਾਂ ਦੱਸਤਾ ਵੀ ਸਾਡੇ ਘਰ ਬੱਚਿਆਂ ਦਾ ਉਹ ਲੜਾਈ ਹੋ ਜਾਂਦੀ ਬੱਚਿਆਂ ਦੀ।
ਚਲੋ ਜੇ ਬੱਚੇ ਹੋਣ ਤੇ ਲੜਾਈ ਵੀ ਹੁੰਦੀ ਆ।
ਨਹੀਂ, ਬੱਚੇ ਹੈਲਪ ਵੀ ਕਰਦੇ ਆ, ਹੁਣ ਆਉਂਦਿਆਂ ਨੂੰ ਚਾਹ ਪਾਣੀ ਬਣਾ ਕੇ ਵੀ ਦਿੰਦੇ ਆ। ਤੇ ਬੇਟਾ ਵਾ, ਪਕੌੜੇ ਵਗੈਰਾ ਕੱਢ ਲੈਂਦਾ ਜੇ। ਜੇ ਕੋਈ ਭੈਣ ਭਰਾ ਨੇ ਆਉਣਾ ਵਾ ਤੇ ਮੈਨੂੰ ਦੱਸ ਦਿਓ ਪਹਿਲਾਂ, ਤੇ ਮੈਂ ਉਹਨੂੰ ਕਹੂੰਗੀ ਵੀ ਅੱਜ ਭੈਣ ਭਰਾ ਨੂੰ ਪਕੌੜੇ ਤੂੰ ਕੱਢ ਕੇ ਖਵਾਉਣੇ ਆ। ਪਕੌੜੇ ਕੱਢਦਾ ਜੇ ਬੜੇ ਸਵਾਦ। ਅਸੀਂ ਚੱਲ ਜਾਣਾ ਵੀਡੀਓ ਬਣਾਉਣ, ਇਹਨੇ ਹੁਣ ਰੋਟੀ ਨਹੀਂ ਖਾਧੀ, ਅਸੀਂ ਰੋਟੀ ਖਾ ਲਈ ਆ।
ਇਹਨੇ ਹੁਣ ਪਕੌੜੇ ਕੱਢ ਕੇ
ਇਹਨੇ ਹੁਣ ਸਾਡੇ ਬਾਅਦ ਚ ਪਕੌੜੇ ਕੱਢਣੇ ਆ। ਫੇਰ ਮੈਂ ਪੁੱਛਣਾ ਰੋਟੀ ਖਾ ਲਈ? ਤੇ ਰੋਟੀਆਂ ਟਿਫਨ ਚ ਪਈਆਂ ਹੋਣੀਆਂ ਨੇ, ਕਹਿਣਾ ਨਹੀਂ ਮੰਮਾ ਜੀ ਨਹੀਂ ਕੀਤਾ। ਮੈਂ ਨਾ ਫਿਰ ਪਕੌੜੇ ਹੀ ਕੱਢ ਲਏ ਸੀਗੇ।
ਭੁੱਖ ਨਹੀਂ ਲੱਗੀ।
ਭੁੱਖ ਨਹੀਂ ਲੱਗੀ। ਤੇ ਟਿਫਨ ਏਦਾਂ ਭਰਿਆ ਰਹਿਣਾ ਵਾ ਤੇ ਪਕੌੜੇ ਕੱਢ ਕੇ ਖਾ ਲੈਣੇ ਆ। ਤੇ ਜੇ ਮੇਰਾ ਕੋਈ ਭੈਣ ਭਰਾ ਆਉਂਦਾ ਚਾਹਵਾਨ ਹੈਗਾ ਤੇ ਮੈਨੂੰ ਪਹਿਲਾਂ ਫੋਨ ਕਰਕੇ ਦੱਸ ਦੇ, ਫਿਰ ਪਕੌੜੇ ਕਰਨੀ ਕੱਢੂਗਾ ਤੁਹਾਡੇ ਵਾਸਤੇ।
ਆਲੂ ਵਾਲੇ ਕੱਟ ਕੱਟ ਕੇ ਕੱਢਦਾ ਮਿੰਟੋ ਮਿੰਟ ਹੀ ਇਹ।
ਪੂੜੀਆਂ ਵੀ ਕੱਢ ਲੈਂਦਾ ਵਾ।
ਨਹੀਂ, ਲਾਹ ਤੇ ਫੁਲਕੇ ਵੀ ਲੈਂਦਾ ਵਾ, ਪਰ ਇਹ ਆ ਵੀ ਉਹ ਅਜੇ ਵਿੰਗੇ ਵਾਂਗੇ।
ਨਹੀਂ, ਭਾਵੇਂ ਬੇਟਾ ਵਾ ਪਰ ਮੇਰੇ ਲਾਗੇ ਲਾਗੇ ਆਉਂਦਾ ਵਾ, ਲਿਆ ਮੰਮਾ ਮੈਂ ਆਟਾ ਗੁੰਨਾਂ, ਲਿਆ ਮੰਮਾ ਮੈਂ ਆਹ ਕੰਮ ਕਰਾਂ, ਕਿਉਂਕਿ ਬੱਚਿਆਂ ਨੂੰ ਇਹ ਹੁੰਦਾ ਵੀ ਕਿਤੇ ਕੱਲ ਨੂੰ ਬਾਹਰ ਅੰਦਰ ਜਾਣਾ ਜਾਂ ਕੋਈ ਵੀ ਕਿਸੇ ਟਾਈਮ ਆਪ ਘਰ ਨਹੀਂ ਹੋਈਦਾ, ਢਿੱਲੇ ਮੱਠੇ ਹੋਈਦਾ ਵਾ, ਤੇ ਫੇਰ ਇਹ ਆ ਵੀ ਬੱਚੇ ਨੂੰ ਜਾਚ ਹੋਵੇ ਤਾਂ ਕਰ ਸਕਦਾ ਵਾ। ਤੇ ਮੈਂ ਕਹਿੰਦੀ ਕੋਈ ਗੱਲ ਨਹੀਂ, ਅਜੇ ਮੈਂ ਹੈਗੀ ਆ, ਤੈਨੂੰ ਕਰਨ ਦੀ ਲੋੜ ਨੀ ਗੀ, ਵੀ ਕੋਈ ਨਹੀਂ ਮੈਂ ਕਰ ਲੈਣਾ ਵਾ। ਪਰ ਆਪ ਹੈਲਪ ਕਰਾਉਣ ਦੀ ਉਹ ਪੂਰੀ ਕੋਸ਼ਿਸ਼ ਕਰਦਾ ਵਾ ਵੀ ਕੋਈ ਗੱਲ ਨਹੀਂ, ਤੁਸੀਂ ਰਹਿਣ ਦਿਓ ਤੇ ਮੈਂ ਸਾਰੇ ਕੰਮ ਕਰ ਲੈਣਾ ਵਾ। ਤੇ ਕਰ ਵੀ ਲੈਂਦੇ ਆ, ਇਹੋ ਜਿਹੀ ਗੱਲ ਨੀ ਗੀ ਕੋਈ ਵੀ, ਜੇ ਮੈਂ ਨਾ ਠੀਕ ਠੂਕ ਹੋਵਾਂ ਤੇ ਕਰਦੇ ਆ ਕੰਮ।
ਨਹੀਂ, ਚਾਹ ਪਾਣੀ ਬਣਾ ਕੇ ਦਿੰਦੇ ਆ।
ਹਾਂ।
ਸਭ ਕੁਝ ਕਰਦੇ ਆ।
ਤੇ ਬਾਕੀ ਜੀ ਸਾਰੇ ਭੈਣ ਭਰਾ ਮਾਫ ਕਰਿਓ ਜੇ ਕੋਈ ਵਾਧੀ ਘਾਟੀ ਸਾਡੇ ਕੋਲ ਗੱਲ ਕਹੀ ਗਈ ਹੋਵੇ ਤੇ। ਠੀਕ ਆ ਕਿ ਨਹੀਂ? ਤੁਸੀਂ ਵੀ ਕੁਝ ਬੋਲੋ।
ਮੈਂ ਵੀ ਤਾਂ ਬੋਲਣ ਡਿਆ।
ਫੇਰ ਮੇਰੇ ਭੈਣ ਭਰਾ ਪਤਾ ਕੀ ਕਹਿ ਦਿੰਦੇ ਆ, ਆਂਹਦੇ ਰਮਨ ਜ਼ਿਆਦਾ ਬੋਲਦੀ ਆ ਤੇ ਵੀਰ ਜੀ ਨੂੰ ਬੋਲਣ ਦਾ ਮੌਕਾ ਨਹੀਂ ਦਿੰਦੀ।
ਉਹ ਵੈਸੇ ਮੈਂ ਘੱਟ ਬੋਲਦਾ ਇਹ।
ਮੈਂ ਮੌਕਾ ਇਹਨਾਂ ਨੂੰ ਪੂਰਾ ਦਿੰਨੀ ਆ ਤੇ ਪਰ ਹੁਣ ਬੋਲਦੇ ਨਹੀਂ, ਮੈਂ ਕੀ ਦੱਸਾਂ। ਕਈ ਭੈਣਾਂ ਮੇਰੀਆਂ ਕਹਿੰਦੀਆਂ, ਕਈ ਭਰਾ ਕਹਿੰਦੇ ਆ। ਤੁਸੀਂ ਦੱਸੋ ਨਾ ਵੀ ਮੈਂ ਮੌਕਾ ਦਿੰਨੀ ਤੁਹਾਨੂੰ ਕਿ ਨਹੀਂ?
ਨਹੀਂ, ਮੌਕਾ ਤੇ ਮਿਲਦਾ ਵਾ, ਸਭ ਕੁਝ ਮਿਲਦਾ ਵਾ, ਏਦਾਂ ਦੀ ਕੋਈ ਗੱਲ ਨਹੀਂ ਆ। ਪਰ ਮੇਰਾ ਸੁਭਾਅ ਹੀ ਥੋੜਾ ਜਿਹਾ ਏਦਾਂ ਦਾ ਵੀ ਮੈਂ ਬੋਲਦਾ ਘੱਟ ਵਾ। ਹੋਰ ਇਹਨੇ ਮੈਨੂੰ ਕੀ ਕਹਿਣਾ ਵਾ ਵੀ ਨਾ ਬੋਲੋ ਤੁਸੀਂ।
ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਜੇ ਥੱਲੇ ਥੱਲੇ ਲੱਗਣ ਵਾਲੀ, ਥੱਲੇ ਨਹੀਂ ਜੇ ਲੱਗਦੇ, ਥੱਲੇ ਮੈਨੂੰ ਲਾ ਕੇ ਰੱਖਦੇ ਜੇ।
ਬਾਕੀ ਚਲੋ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੱਸਦੇ ਵਸਦੇ ਰਹੋ ਤੇ ਜਿਹੜੀ ਅਸੀਂ ਅਰਦਾਸ ਕੀਤੀ ਆ, ਮਹਾਰਾਜ ਇਹ ਨਾ ਭੈਣ ਦੀ ਮਨੋਕਾਮਨਾ ਪੂਰੀ ਕਰੇ ਤੇ ਭੈਣ ਸਾਨੂੰ ਫੋਨ ਕਰਕੇ ਦੱਸੇ ਤਾਂ ਆਪਣਾ ਪਿੰਡ ਦੱਸੇ, ਫਿਰ ਅਸੀਂ ਮਿਲਣ ਜ਼ਰੂਰ ਆਵਾਂਗੇ ਆਪਣੀ ਭੈਣ ਨੂੰ।
ਚਲੋ ਜੀ, ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ।